ਦੋਸਤੋ, ਹਾਜ਼ਰ ਹਾਂ ਅੱਜ ਦੀ ਕਹਾਣੀ ਲੈ ਕੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਰਿਟਾਇਰਮੈਂਟ ਤੋਂ ਬਾਅਦ ਗੁਰਬਖਸ਼ ਸਿੰਘ ਤੋਂ ਸਾਰੇ ਪੈਸੇ ਪੁੱਤਾਂ ਨੇ ਖੋਹ ਲਏ ਸਨ, ਤਾਂ ਉਹਨਾਂ ਨੇ ਆਪਣੀ ਘਰਵਾਲੀ ਦੀਆਂ ਸੋਨੇ ਦੀਆਂ ਚੂੜੀਆਂ ਤੇ ਕੰਨਾਂ ਦੀਆਂ ਵਾਲੀਆਂ ਵੇਚ ਕੇ ਇੱਕ ਛੋਟੀ ਜਿਹੀ ਦੁਕਾਨ ਬਣਾ ਲਈ, ਤਾਂ ਜੋ ਦੋਵੇਂ ਪਤੀ-ਪਤਨੀ ਬੁਢਾਪੇ ਵਿੱਚ ਆਪਣਾ ਗੁਜ਼ਾਰਾ ਆਸਾਨੀ ਨਾਲ ਕਰ ਸਕਣ। ਪਰ ਜਦੋਂ ਪੁੱਤਾਂ ਨੂੰ ਪਤਾ ਲੱਗਿਆ ਤਾਂ ਉਹ ਦੁਕਾਨ ਤੋਂ ਸਮਾਨ ਚੁੱਕ ਕੇ ਲੈ ਜਾਂਦੇ ਤੇ ਥੋੜ੍ਹੀ ਬਹੁਤ ਰਕਮ ਹੁੰਦੀ ਉਹ ਵੀ ਲੈ ਜਾਂਦੇ। ਇਸ ਤਰ੍ਹਾਂ ਸਾਰੀ ਦੁਕਾਨ ਖਾਲੀ ਹੋ ਗਈ ਤੇ ਗੁਰਬਖਸ਼ ਸਿੰਘ ਤੇ ਉਸਦੀ ਪਤਨੀ ਦਾ ਕੋਈ ਅਤਾ ਪਤਾ ਨਾ ਲੱਗਾ ਕਿ ਉਹ ਕਿੱਥੇ ਚਲੇ ਗਏ। ਇੱਕ ਦਿਨ ਦੁਕਾਨ ਦਾ ਇੱਕ ਗਾਹਕ ਆਇਆ ਤਾਂ ਪੁੱਤ ਉਸਨੂੰ ਦੁਕਾਨ ਦਿਖਾਉਣ ਲਈ ਲੈ ਆਏ। ਜਦੋਂ ਉਹਨਾਂ ਨੇ ਸ਼ਟਰ ਚੁੱਕਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਰੋਂਗਟੇ ਖੜ੍ਹੇ ਹੋ ਗਏ, ਕਿਉਂਕਿ ਉੱਥੇ ਤਾਂ। ਆਓ ਦੋਸਤੋ, ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਗੇ ਦੀ ਕਹਾਣੀ ਵਿਸਤਾਰ ਨਾਲ। ਗੁਰਬਖਸ਼ ਸਿੰਘ ਖੁਸ਼ੀ-ਖੁਸ਼ੀ ਘਰ ਵਿੱਚ ਦਾਖਲ ਹੋ ਰਹੇ ਸਨ। ਉਹਨਾਂ ਨੇ ਤੁਰੰਤ ਆਪਣੀ ਬਗਲ ਵਿੱਚ ਦਬਿਆ ਹੋਇਆ ਵੱਡਾ ਥੈਲਾ ਕੱਢਿਆ ਤੇ ਤੇਜ਼ ਕਦਮ ਚੱਕਦੇ ਹੋਏ ਆਪਣੇ ਕਮਰੇ ਵੱਲ ਵਧੇ। ਉਹਨਾਂ ਦੇ ਚਿਹਰੇ 'ਤੇ ਖੁਸ਼ੀ ਝਲਕ ਰਹੀ ਸੀ। ਕੋਈ ਵੀ ਉਹਨਾਂ ਨੂੰ ਵੇਖਦਾ ਤਾਂ ਇੱਕ ਲਹਿਜ਼ੇ ਲਈ ਸੋਚ ਵਿੱਚ ਪੈ ਜਾਂਦਾ ਕਿ ਹਮੇਸ਼ਾ ਫਿਕਰ ਤੇ ਉਦਾਸੀ ਵਿੱਚ ਡੁੱਬੇ ਰਹਿਣ ਵਾਲੇ ਗੁਰਬਖਸ਼ ਸਿੰਘ ਦਾ ਚਿਹਰਾ ਅੱਜ ਫੁੱਲਾਂ ਵਾਂਗ ਕਿਵੇਂ ਖਿੜਿਆ ਹੋਇਆ ਹੈ। ਆਖਿਰ ਏਦਾਂ ਦਾ ਕੀ ਹੋ ਗਿਆ ਕਿ ਗੁਰਬਖਸ਼ ਸਿੰਘ ਅੱਜ ਇੰਨੇ ਖੁਸ਼ ਦਿਸ ਰਹੇ ਹਨ। ਇਹ ਖੁਸ਼ੀ ਗੁਰਬਖਸ਼ ਸਿੰਘ ਦੇ ਦੋਵੇਂ ਪੁੱਤਾਂ ਤੋਂ ਵੀ ਲੁਕੀ ਨਹੀਂ ਸੀ। ਉਹ ਤਾਂ ਸ਼ਾਇਦ ਇਸੇ ਤਾਕ ਵਿੱਚ ਬੈਠੇ ਸਨ ਕਿ ਕਦੋਂ ਪਾਪਾ ਘਰ ਆਉਣ ਤੇ ਕਦੋਂ ਉਹਨਾਂ 'ਤੇ ਹੱਥ ਸਾਫ਼ ਕਰਨ। ਗੁਰਬਖਸ਼ ਸਿੰਘ ਨੂੰ ਪਤਾ ਨਹੀਂ ਸੀ ਕਿ ਉਹਨਾਂ ਦੇ ਪੁੱਤ ਕੀ ਖਿਚੜੀ ਪਕਾ ਰਹੇ ਹਨ। ਉਹ ਆਪਣੇ ਹੀ ਧਿਆਨ ਵਿੱਚ ਘਰ ਵਿੱਚ ਦਾਖਲ ਹੋਏ ਤੇ ਫਿਰ ਉਸ ਥੈਲੇ ਨੂੰ ਚੱਕ ਕੇ ਕਮਰੇ ਵਿੱਚ ਆਏ। ਆਪਣੀ ਪਤਨੀ ਕਰਮਜੀਤ ਨੂੰ ਆਵਾਜ਼ਾਂ ਦੇਣ ਲੱਗੇ, "ਕਰਮਜੀਤ ਕੌਰੇ, ਕਿੱਥੇ ਚਲੀ ਗਈ? ਜਲਦੀ ਆ, ਤੈਨੂੰ ਕੁਝ ਦਿਖਾਉਣਾ ਹੈ।" ਪਰ ਕਰਮਜੀਤ ਕੌਰ ਦੀ ਕੋਈ ਆਵਾਜ਼ ਨਹੀਂ ਆਈ। ਉਹਨਾਂ ਦੇ ਹਿੱਸੇ ਦੋ ਕਮਰੇ ਸਨ, ਬਾਕੀ ਸਾਰਾ ਘਰ ਤਾਂ ਵੰਡ ਵਿੱਚ ਆ ਚੁੱਕਾ ਸੀ। ਦੋ ਪੁੱਤ ਸਨ, ਦੋਵਾਂ ਨੇ ਹੀ ਪਿਓ ਦੀ ਜ਼ਿੰਦਗੀ ਵਿੱਚ ਆਪਣੇ ਹਿੱਸੇ ਵੱਖ-ਵੱਖ ਕਰ ਲਏ ਸਨ। ਇੰਨੇ ਵੱਡੇ ਖੁੱਲ੍ਹੇ ਘਰ ਵਿੱਚ ਹੁਣ ਇੱਕ ਕੰਧ ਨਿਕਲ ਚੁੱਕੀ ਸੀ। ਦੋਵੇਂ ਪੁੱਤਾਂ ਨੇ ਆਪਣੇ-ਆਪਣੇ ਹਿੱਸੇ ਦਾ ਨਵਾਂ ਘਰ ਬਣਾ ਲਿਆ ਸੀ ਤੇ ਵਿਚਕਾਰ ਕੰਧਾਂ ਖੜ੍ਹੀਆਂ ਕਰ ਲਈਆਂ ਸਨ। ਮਾਂ ਤੇ ਪਿਓ ਲਈ ਦੋ ਕਮਰੇ ਛੱਡ ਦਿੱਤੇ ਗਏ ਸਨ। ਬਹੁਤ ਘੱਟ ਜਗ੍ਹਾ ਹੋਣ ਕਰਕੇ ਦੋਵਾਂ ਦਾ ਦਮ ਘੁੱਟਦਾ ਸੀ। ਉਹਨਾਂ ਦੇ ਮਕਾਨ ਪੁਰਾਣੇ ਛੋਟੀ ਛੱਤ ਵਾਲੇ ਸਨ, ਜਦੋਂ ਕਿ ਪੁੱਤਾਂ ਨੇ ਨਵੇਂ ਤਰੀਕੇ ਦੇ ਘਰ ਬਣਾਏ ਸਨ ਤੇ ਉੱਚੀਆਂ ਕੰਧਾਂ ਰੱਖੀਆਂ ਸਨ, ਜਿਸ ਕਰਕੇ ਤਾਜ਼ਾ ਹਵਾ ਵੀ ਉਹਨਾਂ ਦੇ ਹਿੱਸੇ ਨਹੀਂ ਆਉਂਦੀ ਸੀ। ਪਰ ਹੌਲੀ-ਹੌਲੀ ਇਹ ਸਭ ਉਹਨਾਂ ਨੂੰ ਆਦਤ ਬਣ ਗਈ ਸੀ। ਗੁਰਬਖਸ਼ ਸਿੰਘ ਨੇ ਵੇਖਿਆ ਤਾਂ ਥੈਲਾ ਉੱਥੇ ਹੀ ਰੱਖ ਕੇ ਦੂਜੇ ਕਮਰੇ ਵਿੱਚ ਗਏ। ਕੀ ਦੇਖਦੇ ਹਾਂ, ਉਹਨਾਂ ਦੀ ਪਤਨੀ ਕਰਮਜੀਤ ਕੌਰ ਥੱਲੇ ਦਰੀ ਵਿਛਾ ਕੇ ਪਾਠ ਕਰ ਰਹੀ ਸੀ।
ਗੁਰਬਖ਼ਸ਼ ਸਿੰਘ ਸਮਝ ਗਏ ਤੇ ਉੱਥੋਂ ਹੀ ਆਵਾਜ਼ ਮਾਰੀ, "ਪਾਠ ਪੜ੍ਹ ਕੇ ਜਲਦੀ ਆਈਂ, ਤੇਰੇ ਨਾਲ ਇੱਕ ਗੱਲ ਕਰਨੀ ਹੈ, ਬਹੁਤ ਜ਼ਰੂਰੀ ਹੈ। ਓਨਾ ਸਮਾਂ ਮੈਂ ਵੀ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਆਉਂਦਾ ਹਾਂ, ਤੂੰ ਘਰ ਵਿੱਚ ਹੀ ਰਹੀਂ, ਇਹ ਨਾ ਹੋਵੇ ਇੱਧਰ-ਉੱਧਰ ਗੁਆਂਢ ਵਿੱਚ ਨਿਕਲ ਜਾਵੇਂ।" ਗੁਰਬਖ਼ਸ਼ ਸਿੰਘ ਵਾਪਸ ਮੁੜੇ ਤਾਂ ਥੈਲਾ ਚੱਕ ਕੇ ਆਪਣੇ ਪੁਰਾਣੇ ਸੰਦੂਕ ਵਿੱਚ ਰੱਖਿਆ ਤੇ ਫਿਰ ਉਸ ਕਮਰੇ ਤੋਂ ਬਾਹਰ ਕੁੰਡੀ ਲਗਾ ਕੇ ਗੁਰਦੁਆਰਾ ਸਾਹਿਬ ਚਲੇ ਗਏ। ਗੁਰਦੁਆਰਾ ਸਾਹਿਬ ਜਦੋਂ ਮੱਥਾ ਟੇਕ ਕੇ ਉਹ ਵਾਪਸ ਘਰ ਆ ਰਹੇ ਸਨ, ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਦੋਵੇਂ ਪੁੱਤ ਉਹਨਾਂ ਦੇ ਘਰ ਤੋਂ ਬਾਹਰ ਨਿਕਲ ਰਹੇ ਸਨ। ਪੁੱਤਾਂ ਨੂੰ ਘਰ ਤੋਂ ਨਿਕਲਦਾ ਦੇਖ ਕੇ ਗੁਰਬਖ਼ਸ਼ ਸਿੰਘ ਦੇ ਚਿਹਰੇ 'ਤੇ ਮੁੜ ਖੁਸ਼ੀ ਫੈਲ ਗਈ। ਤੇਜ਼-ਤੇਜ਼ ਕਦਮ ਚੱਕਦੇ ਹੋਏ ਪੁੱਤਾਂ ਤੱਕ ਪਹੁੰਚੇ ਤੇ ਕਹਿਣ ਲੱਗੇ, "ਵਾਹ ਬਈ, ਕਿੱਥੇ ਜਾ ਰਹੇ ਹੋ? ਮੇਰੇ ਨਾਲ ਆ ਕੇ ਗੱਲਾਂ ਕਰੋ, ਮੈਂ ਤਾਂ ਹੁਣੇ ਹੀ ਮੱਥਾ ਟੇਕ ਕੇ ਆਇਆ ਹਾਂ।" ਪਰ ਦੋਵੇਂ ਪੁੱਤ ਤੁਰੰਤ ਕਹਿਣ ਲੱਗੇ, "ਤੁਸੀਂ ਆਉਣ ਵਿੱਚ ਦੇਰ ਕਰ ਦਿੱਤੀ, ਅਸੀਂ ਤਾਂ ਕਿੰਨੀ ਦੇਰ ਤੋਂ ਮੰਮੀ ਦੇ ਕੋਲ ਬੈਠੇ ਗੱਲਾਂ ਕਰ ਰਹੇ ਸਨ। ਹੁਣ ਕੁਝ ਕੰਮ ਲਈ ਜਾਣਾ ਹੈ, ਸੋ ਚੱਲਦੇ ਹਾਂ।" ਗੁਰਬਖ਼ਸ਼ ਸਿੰਘ ਨੇ ਵੀ ਕੁਝ ਨਾ ਕਿਹਾ। ਆਖਿਰ ਜੇ ਪੁੱਤ ਚੰਗੇ ਹੁੰਦੇ ਤਾਂ ਬੁਢਾਪੇ ਵਿੱਚ ਮਾਂ-ਬਾਪ ਨੂੰ ਛੱਡ ਕੇ ਘਰ ਵਿੱਚ ਕੰਧਾਂ ਨਾ ਬਣਾਉਂਦੇ। ਉਹਨਾਂ ਨੇ ਹਾਮੀ ਵਿੱਚ ਸਿਰ ਹਿਲਾ ਦਿੱਤਾ ਤੇ ਘਰ ਵਿੱਚ ਦਾਖ਼ਲ ਹੋ ਗਏ। ਉਹਨਾਂ ਨੇ ਨੋਟ ਕੀਤਾ ਕਿ ਪੁੱਤ ਕੁਝ ਘਬਰਾਏ ਹੋਏ ਲੱਗ ਰਹੇ ਸਨ, ਜਿਵੇਂ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਚਿਹਰੇ 'ਤੇ ਕਈ ਰੰਗ ਆ ਕੇ ਬਦਲੇ ਹੋਣ। ਪਰ ਉਹ ਜ਼ਿਆਦਾ ਧਿਆਨ ਨਾ ਦੇ ਸਕੇ। ਜਦੋਂ ਅੰਦਰ ਆਏ ਤਾਂ ਉਹਨਾਂ ਦੀ ਪਤਨੀ ਪਾਠ ਪੜ੍ਹ ਚੁੱਕੀ ਸੀ। ਉਹ ਕਹਿਣ ਲੱਗੀ, "ਕੀ ਗੱਲ ਹੈ, ਤੁਸੀਂ ਕਿਉਂ ਆਵਾਜ਼ਾਂ ਦੇ ਰਹੇ ਸੀ?" ਗੁਰਬਖ਼ਸ਼ ਸਿੰਘ ਨੇ ਆਲੇ-ਦੁਆਲੇ ਦੇਖਿਆ ਤੇ ਫਿਰ ਆਪਣੀ ਪਤਨੀ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੇ, "ਮੈਨੂੰ ਅੱਜ ਸਾਰੇ ਰਿਟਾਇਰਮੈਂਟ ਦੇ ਪੈਸੇ ਮਿਲ ਗਏ ਹਨ। ਮੈਂ ਹੁਣੇ ਹੀ ਉਹ ਲੈ ਕੇ ਆਇਆ ਹਾਂ। ਮੈਂ ਤਾਂ ਇਹ ਸੋਚ ਰਿਹਾ ਸੀ ਕਿ ਹੁਣ ਸਾਨੂੰ ਪੁੱਤਾਂ ਦੇ ਮੂੰਹ ਨਹੀਂ ਦੇਖਣੇ ਪੈਣਗੇ, ਅਸੀਂ ਦੋਵੇਂ ਆਪਣਾ ਗੁਜ਼ਾਰਾ ਕਰ ਲਵਾਂਗੇ। ਦੋ ਦਿਨਾਂ ਦੀ ਤਾਂ ਜ਼ਿੰਦਗੀ ਬਚੀ ਹੈ, ਸਕੂਨ ਨਾਲ ਗੁਜ਼ਾਰ ਲਵਾਂਗੇ।" ਕਰਮਜੀਤ ਕੌਰ ਨੇ ਜਦੋਂ ਇਹ ਸੁਣਿਆ ਤਾਂ ਤੁਰੰਤ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੀ। ਆਖਿਰ ਇਹਨਾਂ ਪੈਸਿਆਂ ਲਈ ਉਹਨਾਂ ਨੇ ਬਹੁਤ ਭੱਜ-ਦੌੜ ਕੀਤੀ ਸੀ, ਹੁਣ ਜਾ ਕੇ ਪੈਸੇ ਮਿਲੇ ਹਨ। ਕਰਮਜੀਤ ਕੌਰ ਕਹਿਣ ਲੱਗੀ, "ਠੀਕ ਹੈ, ਇਹਨਾਂ ਪੈਸਿਆਂ ਨਾਲ ਕੋਈ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲਵਾਂਗੇ। ਪੁੱਤਾਂ ਤੋਂ ਤਾਂ ਜ਼ਰਾ ਵੀ ਉਮੀਦ ਨਹੀਂ ਕਿ ਉਹ ਸਾਡਾ ਖਰਚਾ ਚੱਕ ਸਕਣ।" ਇਹ ਗੱਲ ਕਰਮਜੀਤ ਕੌਰ ਨੇ ਲੰਬਾ ਸਾਹ ਲੈਂਦੇ ਹੋਏ ਕਹੀ ਸੀ, ਪਰ ਇਸ ਗੱਲ ਤੋਂ ਬੇਖ਼ਬਰ ਕਿ ਉਹਨਾਂ ਦੇ ਸਾਰੇ ਸੁਪਨੇ ਅਧੂਰੇ ਹੀ ਰਹਿ ਜਾਣੇ ਨੇ। ਗੁਰਬਖ਼ਸ਼ ਸਿੰਘ ਨੇ ਜਿਵੇਂ ਹੀ ਸੰਦੂਕ ਖੋਲ੍ਹਿਆ ਤੇ ਥੈਲਾ ਕੱਢਣਾ ਚਾਹਿਆ, ਉਹ ਹੈਰਾਨ ਰਹਿ ਗਏ। ਸੰਦੂਕ ਵਿੱਚ ਥੈਲਾ ਨਹੀਂ ਸੀ। ਉਹਨਾਂ ਨੇ ਸਾਰੇ ਕੱਪੜੇ ਬਾਹਰ ਸੁੱਟ ਦਿੱਤੇ, ਹਰ ਚੀਜ਼ ਉਲਟ-ਪੁਲਟ ਕਰ ਦਿੱਤੀ, ਪਰ ਪੈਸਿਆਂ ਵਾਲਾ ਥੈਲਾ ਕਿਤੇ ਵੀ ਨਹੀਂ ਮਿਲਿਆ। ਗੁਰਬਖ਼ਸ਼ ਸਿੰਘ ਕਹਿਣ ਲੱਗੇ, "ਕਰਮਜੀਤ ਕੌਰੇ, ਮੈਂ ਇਹ ਥੈਲਾ ਇਸ ਸੰਦੂਕ ਵਿੱਚ ਹੀ ਰੱਖਿਆ ਸੀ, ਆਖਿਰ ਕਿੱਥੇ ਗਿਆ?" ਕਰਮਜੀਤ ਕੌਰ ਵੀ ਪਰੇਸ਼ਾਨ ਹੋ ਗਈ। ਤੁਰੰਤ ਦੋਵੇਂ ਪਤੀ-ਪਤਨੀ ਪੈਸੇ ਲੱਭਣ ਲੱਗ ਪਏ। ਕਰਮਜੀਤ ਕੌਰ ਕਹਿਣ ਲੱਗੀ, "ਹੋ ਸਕਦਾ ਹੈ ਤੁਸੀਂ ਕਿਤੇ ਹੋਰ ਰੱਖੇ ਹੋਣ, ਹੁਣ ਯਾਦ ਨਾ ਆ ਰਿਹਾ ਹੋਵੇ।" ਪਰ ਗੁਰਬਖ਼ਸ਼ ਸਿੰਘ ਕਹਿਣ ਲੱਗੇ, "ਮੇਰੀ ਯਾਦਾਸ਼ਤ ਬਿਲਕੁਲ ਠੀਕ ਹੈ, ਮੈਂ ਇਹ ਥੈਲਾ ਇਸੇ ਸੰਦੂਕ ਵਿੱਚ ਰੱਖਿਆ ਸੀ, ਫਿਰ ਗੁਰਦੁਆਰੇ ਮੱਥਾ ਟੇਕਣ ਚਲਾ ਗਿਆ, ਪਰ ਹੁਣ ਤਾਂ ਇਹ ਇੱਕ ਰੁਪਿਆ ਵੀ ਨਹੀਂ।" ਦਿਮਾਗ 'ਤੇ ਜ਼ੋਰ ਪਾਉਂਦੇ ਹੋਏ ਗੁਰਬਖ਼ਸ਼ ਸਿੰਘ ਦੇ ਕੰਨਾਂ ਵਿੱਚ ਘੰਟੀਆਂ ਵੱਜਣ ਲੱਗੀਆਂ। ਉਹ ਤੁਰੰਤ ਕਰਮਜੀਤ ਨੂੰ ਕਹਿਣ ਲੱਗਿਆ, "ਜਸਕਰਨ ਤੇ ਬਲਬੀਰ ਆਏ ਸਨ, ਕਿਤੇ ਉਹਨਾਂ ਨੇ ਇਹ ਪੈਸੇ ਨਹੀਂ ਚੁੱਕ ਲਏ?" ਕਰਮਜੀਤ ਕੌਰ ਨੇ ਇਹ ਸੁਣ ਕੇ ਤੁਰੰਤ ਝਿੜਕ ਦਿੱਤਾ, "ਤੁਸੀਂ ਇਹ ਕਿਹੜੀਆਂ ਗੱਲਾਂ ਕਰ ਰਹੇ ਹੋ ਭਲਾ? ਉਹ ਏਦਾਂ ਕਿਵੇਂ ਕਰ ਸਕਦੇ ਨੇ?" ਗੁਰਬਖਸ਼ ਸਿੰਘ ਕਹਿਣ ਲੱਗੇ, "ਜਦੋਂ ਉਹ ਘਰ ਵਿੱਚ ਆਏ ਤਾਂ ਤੁਸੀਂ ਇਸ ਕਮਰੇ ਵਿੱਚ ਸੀ?" ਕਰਮਜੀਤ ਕੌਰ ਕਹਿਣ ਲੱਗੀ, "ਨਹੀਂ, ਮੈਂ ਤਾਂ ਪਾਠ ਕਰ ਰਹੀ ਸੀ। ਤੁਹਾਡੇ ਆਉਣ ਤੋਂ 2-3 ਮਿੰਟ ਪਹਿਲਾਂ ਹੀ ਮੈਂ ਪਾਠ ਪੂਰਾ ਕੀਤਾ ਸੀ। ਜਦੋਂ ਮੈਂ ਆਈ ਤਾਂ ਉਹ ਦੋਵੇਂ ਕਮਰੇ ਵਿੱਚ ਬੈਠੇ ਸਨ। ਮੈਨੂੰ ਵੇਖ ਕੇ ਹੈਰਾਨ ਹੋ ਗਏ ਤੇ ਕਹਿਣ ਲੱਗੇ ਕਿ ਉੱਦਾਂ ਹੀ ਤੁਹਾਨੂੰ ਮਿਲਣ ਆਏ ਸੀ। ਖੜ੍ਹੇ-ਖੜ੍ਹੇ ਹੀ ਮੇਰੇ ਨਾਲ ਗੱਲਬਾਤ ਕੀਤੀ ਤੇ ਹਾਲ-ਚਾਲ ਪੁੱਛਿਆ ਤੇ ਵਾਪਸ ਚਲੇ ਗਏ।" ਗੁਰਬਖਸ਼ ਸਿੰਘ ਦਾ ਦਿਮਾਗ ਸੁੰਨ ਹੋ ਗਿਆ। ਉਹ ਸਿਰ ਫੜ ਕੇ ਬੈਠ ਗਏ। ਹੋਵੇ ਨਾ ਹੋਵੇ ਇਹ ਕਾਰਸਤਾਨੀ ਉਹਨਾਂ ਦੇ ਪੁੱਤਾਂ ਨੇ ਹੀ ਕੀਤੀ ਸੀ। ਗੁਰਬਖਸ਼ ਸਿੰਘ ਤੁਰੰਤ ਉੱਠੇ ਤੇ ਆਪਣੇ ਪੁੱਤ ਦੇ ਘਰ ਚਲੇ ਗਏ। ਖੁਸ਼ਕਿਸਮਤੀ ਨਾਲ ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਜਿਵੇਂ ਹੀ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖ਼ਲ ਹੋਏ ਤਾਂ ਅੰਦਰ ਦਾ ਮੰਜ਼ਰ ਦੇਖ ਕੇ ਚੌਂਕ ਉੱਠੇ। ਦੋਵੇਂ ਪੁੱਤ ਕਮਰੇ ਵਿੱਚ ਬੈਠੇ ਉਸੇ ਸਫ਼ੇਦ ਥੈਲੇ ਤੋਂ ਪੈਸੇ ਕੱਢ ਕੇ ਗਿਣ ਰਹੇ ਸਨ ਤੇ ਹੱਸ ਰਹੇ ਸਨ। ਵੱਡਾ ਪੁੱਤ ਬਲਬੀਰ ਕਹਿ ਰਿਹਾ ਸੀ, "ਦੇਖ, ਮੈਂ ਵੱਡਾ ਹਾਂ, ਇਸ ਲਈ 1 ਲੱਖ ਤਾਂ ਮੈਂ ਆਪ ਰੱਖਾਂਗਾ।" ਛੋਟਾ ਕਹਿ ਰਿਹਾ ਸੀ, "ਪਾਪਾ ਲਈ ਤਾਂ ਦੋਵੇਂ ਪੁੱਤ ਬਰਾਬਰ ਹਨ।" ਗੁਰਬਖਸ਼ ਸਿੰਘ ਨੇ ਜਦੋਂ ਇਹ ਮੰਜ਼ਰ ਦੇਖਿਆ ਤਾਂ ਉਹਨਾਂ ਨੂੰ ਬਹੁਤ ਸਦਮਾ ਪਹੁੰਚਿਆ। ਪੁੱਤਾਂ ਨੇ ਪਿਓ ਨੂੰ ਖੜ੍ਹਾ ਦੇਖਿਆ ਤਾਂ ਹੜਬੜਾ ਕੇ ਖੜ੍ਹੇ ਹੋ ਗਏ। ਗੁਰਬਖਸ਼ ਸਿੰਘ ਗੁੱਸੇ ਨਾਲ ਅੱਗੇ ਵਧੇ ਤੇ ਕਹਿਣ ਲੱਗੇ, "ਕਿਸ ਦੀ ਇਜਾਜ਼ਤ ਨਾਲ ਤੁਸੀਂ ਇਹ ਪੈਸੇ ਇੱਥੇ ਲਿਆਏ ਹੋ? ਆਖਿਰ ਕਿਸ ਨੇ ਤੁਹਾਨੂੰ ਇਹ ਹੱਕ ਦਿੱਤਾ ਕਿ ਇਹ ਪੈਸੇ ਚੁੱਕ ਲਵੋ?" ਦੋਵੇਂ ਪੁੱਤ ਪਹਿਲਾਂ ਤਾਂ ਬੌਖਲਾ ਗਏ, ਫਿਰ ਕਹਿਣ ਲੱਗੇ, "ਇਹ ਪੈਸੇ ਸਾਡੇ ਹਨ, ਇਸ ਲਈ ਅਸੀਂ ਲੈ ਆਏ। ਇਸ ਵਿੱਚ ਤੁਹਾਨੂੰ ਕੀ ਪਰੇਸ਼ਾਨੀ ਹੈ?" ਗੁਰਬਖਸ਼ ਸਿੰਘ ਗੁੱਸੇ ਨਾਲ ਅੱਗੇ ਵਧੇ ਤੇ ਆਪਣੇ ਪੈਸੇ ਚੁੱਕਣ ਲੱਗੇ, "ਮੇਰੀ ਮਿਹਨਤ ਦੀ ਕਮਾਈ ਹੈ। ਆਪਣਾ ਸਭ ਕੁਝ ਤੁਹਾਡੇ ਉੱਤੇ ਲੁਟਾ ਚੁੱਕਾ ਹਾਂ, ਪਰ ਹੁਣ ਇਹ ਪੈਸੇ ਬਿਲਕੁਲ ਨਹੀਂ ਦੇਵਾਂਗਾ। ਇਸ 'ਤੇ ਸਿਰਫ਼ ਮੇਰਾ ਤੇ ਮੇਰੀ ਪਤਨੀ ਦਾ ਹੱਕ ਹੈ।" ਪਰ ਦੋਵੇਂ ਪੁੱਤਾਂ ਨੇ ਤੁਰੰਤ ਪਿਓ ਨੂੰ ਧੱਕਾ ਦੇ ਦਿੱਤਾ ਤੇ ਕਹਿਣ ਲੱਗੇ, "ਖ਼ਬਰਦਾਰ ਜੇ ਇਹਨਾਂ ਪੈਸਿਆਂ ਨੂੰ ਹੱਥ ਵੀ ਲਾਇਆ ਤਾਂ। ਇਹ ਪੈਸੇ ਸਾਡੇ ਹਨ, ਸਾਨੂੰ ਲੋੜ ਹੈ, ਅਸੀਂ ਤੁਹਾਨੂੰ ਨਹੀਂ ਦੇਵਾਂਗੇ। ਆਖਿਰ ਇੰਨੇ ਦਿਨਾਂ ਤੋਂ ਅਸੀਂ ਹੀ ਤੁਹਾਡਾ ਖਰਚਾ ਚੱਕਦੇ ਹਾਂ।" ਉਹਨਾਂ ਨੇ ਧੱਕੇ ਮਾਰ ਕੇ ਪਿਓ ਨੂੰ ਆਪਣੇ ਘਰ ਤੋਂ ਕੱਢ ਦਿੱਤਾ। ਗੁਰਬਖਸ਼ ਸਿੰਘ ਹੈਰਾਨੀ ਨਾਲ ਆਪਣੇ ਬੱਚਿਆਂ ਦਾ ਮੂੰਹ ਵੇਖਦੇ ਰਹਿ ਗਏ ਤੇ ਉਹ ਕਹਿਣ ਲੱਗੇ, "ਲਾਹਨਤ ਹੈ ਤੁਹਾਡੇ ਵਰਗੀ ਔਲਾਦ 'ਤੇ। ਕੀ ਕੁਝ ਨਹੀਂ ਕੀਤਾ ਮੈਂ ਤੁਹਾਡੇ ਲਈ। ਇਸ ਉਮਰ ਵਿੱਚ ਆ ਕੇ ਮੇਰੇ ਨਾਲ ਇਹ ਸਭ ਕਰ ਰਹੇ ਹੋ, ਸ਼ਰਮ ਨਹੀਂ ਆਉਂਦੀ?" ਫੌਰਨ ਵੱਡਾ ਪੁੱਤ ਬਲਬੀਰ ਕਹਿਣ ਲੱਗਿਆ, "ਪਾਪਾ, ਸਾਰੀ ਦੁਨੀਆ ਹੀ ਆਪਣੀ ਔਲਾਦ ਦਾ ਖਰਚਾ ਚੱਕਦੀ ਹੈ, ਪਾਲਦੀ ਪੋਸਦੀ ਹੈ, ਤਾਂ ਤੁਸੀਂ ਕੋਈ ਵੱਡਾ ਕੰਮ ਨਹੀਂ ਕੀਤਾ। ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਤੁਹਾਡੇ ਪੁੱਤ ਇਹਨਾਂ ਪੈਸਿਆਂ ਨਾਲ ਕਾਰੋਬਾਰ ਕਰਨਗੇ, ਪਰ ਤੁਸੀਂ ਫਿਰ ਵੀ ਪੈਸੇ ਲੈਣ ਆ ਗਏ।" ਪੁੱਤਾਂ ਦੀ ਬੇਅਦਬੀ ਦੇਖ ਕੇ ਗੁਰਬਖਸ਼ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਕਹਿਣ ਲੱਗੇ, "ਨਾ ਜਾਣੇ ਸਾਡੀ ਪਰਵਰਿਸ਼ ਵਿੱਚ ਕਿਹੜੀ ਘਾਟ ਰਹਿ ਗਈ ਸੀ, ਜੋ ਤੁਹਾਡੇ ਵਰਗੇ ਪੁੱਤ ਸਾਡੇ ਹਿੱਸੇ ਆਏ।" ਗੁਰਬਖਸ਼ ਸਿੰਘ ਖਾਲੀ ਹੱਥ ਆਪਣੇ ਘਰ ਵਾਪਸ ਆ ਗਏ। ਪਤਨੀ ਨੇ ਉਹਨਾਂ ਦੀ ਹਾਲਤ ਦੇਖੀ ਤਾਂ ਸਮਝ ਗਈ, ਇੱਕ ਵਾਰੀ ਫਿਰ ਪੁੱਤਾਂ ਨੇ ਪਿਓ ਨੂੰ ਜ਼ਲੀਲ ਕਰਕੇ ਘਰੋਂ ਕੱਢ ਦਿੱਤਾ ਹੈ। ਕਰਮਜੀਤ ਕੌਰ ਦੀਆਂ ਅੱਖਾਂ ਤੋਂ ਹੰਝੂ ਵਗ ਰਹੇ ਸਨ। ਉਸਨੇ ਇੱਕ ਠੰਡਾ ਸਾਹ ਭਰ ਕੇ ਸੱਜੇ ਪਾਸੇ ਬਣੇ ਉਸ ਮਕਾਨ ਵੱਲ ਦੇਖਿਆ, ਜੋ ਉਹਨਾਂ ਦੇ ਦੋਵੇਂ ਪੁੱਤਾਂ ਦਾ ਸੀ, ਜਿੱਥੇ ਉਹ ਆਪਣੀਆਂ ਪਤਨੀਆਂ ਤੇ ਬੱਚਿਆਂ ਨਾਲ ਹੱਸ-ਖੇਡ ਕੇ ਜ਼ਿੰਦਗੀ ਬਿਤਾ ਰਹੇ ਸਨ। ਦੋਵੇਂ ਪੁੱਤ ਕਹਿੰਦੇ ਸਨ ਕਿ ਉਹਨਾਂ ਪੈਸਿਆਂ ਨਾਲ ਨਵਾਂ ਕਾਰੋਬਾਰ ਸ਼ੁਰੂ ਕਰਨਗੇ, ਪਰ ਉਹਨਾਂ ਨੇ ਇੰਨੀ ਉਧਾਰੀ ਚੱਕੀ ਹੋਈ ਸੀ ਕਿ ਅੱਧ ਤੋਂ ਵੱਧ ਪੈਸੇ ਤਾਂ ਕਰਜ਼ੇ ਚੁਕਾਉਣ ਵਿੱਚ ਹੀ ਲੰਘ ਚੁੱਕੇ ਹਨ। ਗੁਰਬਖਸ਼ ਸਿੰਘ ਇਸ ਗੱਲ ਨੂੰ ਦਿਲ ਵਿੱਚ ਲੈ ਕੇ ਮੰਜੇ 'ਤੇ ਪੈ ਗਏ। ਕਰਮਜੀਤ ਕੌਰ ਉਹਨਾਂ ਨੂੰ ਕਹਿਣ ਲੱਗੀ, "ਜੇ ਏਦਾਂ ਹੀ ਸੋਚਦੇ ਰਹੋਗੇ ਤਾਂ ਮਰੀਜ਼ ਬਣ ਜਾਓਗੇ। ਮੇਰਾ ਵੀ ਤਾਂ ਸੋਚੋ, ਆਖਿਰ ਮੇਰਾ ਇਸ ਦੁਨੀਆ ਵਿੱਚ ਤੁਹਾਡੇ ਸਿਵਾ ਹੋਰ ਕੌਣ ਹੈ? ਦੋ ਬੱਚੇ ਪੈਦਾ ਕੀਤੇ, ਮੁਸ਼ਕਲ ਵੇਲੇ ਵਿੱਚ ਉਹਨਾਂ ਨੂੰ ਕਦੇ ਤੱਤੀ ਹਵਾ ਦਾ ਬੁੱਲਾ ਤੱਕ ਨਹੀਂ ਲੱਗਣ ਦਿੱਤਾ। ਉਹਨਾਂ ਨੂੰ ਹਰ ਐਸ਼ੋ-ਆਰਾਮ ਦਿੱਤਾ। ਆਪ ਭੁੱਖੇ ਰਹੇ, ਪਰ ਬੱਚਿਆਂ ਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ। ਇਹੀ ਸੋਚਦੇ ਰਹੇ ਕਿ ਬੱਚਿਆਂ ਨੂੰ ਪੜ੍ਹਾ-ਲਿਖਾ ਕੇ ਵੱਡੇ ਅਫ਼ਸਰ ਬਣਾਵਾਂਗੇ ਤਾਂ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਪਰ ਅੱਜ ਵੇਖੋ ਕੀ ਹੋ ਗਿਆ ਹੈ, ਅਸੀਂ ਦੋਵੇਂ ਇਕੱਲੇ ਰਹਿ ਗਏ ਹਾਂ। ਪਰਾਏ ਘਰ ਦੀਆਂ ਆਈਆਂ ਧੀਆਂ ਨੇ ਸਾਡੇ ਪੁੱਤਾਂ ਨੂੰ ਸਾਡੇ ਤੋਂ ਦੂਰ ਕਰ ਦਿੱਤਾ ਹੈ।" ਰਿਟਾਇਰਮੈਂਟ ਫੰਡ ਮਿਲਣ ਤੋਂ ਬਾਅਦ ਜੋ ਪਹਿਲਾਂ ਬੱਚੇ ਥੋੜ੍ਹਾ ਬਹੁਤ ਮਾਂ-ਬਾਪ ਨੂੰ ਖਰਚਾ ਦੇ ਦਿੰਦੇ ਸਨ, ਹੁਣ ਉਹ ਵੀ ਦੇਣਾ ਬੰਦ ਕਰ ਦਿੱਤਾ ਸੀ। ਜਦੋਂ ਘਰ ਦਾ ਸਾਰਾ ਰਾਸ਼ਨ ਖ਼ਤਮ ਹੋ ਗਿਆ ਤਾਂ ਕਰਮਜੀਤ ਕੌਰ ਇੱਕ ਦਿਨ ਆਪਣੇ ਵੱਡੇ ਪੁੱਤ ਦੇ ਘਰ ਆਈ। ਉੱਥੇ ਵੇਖਿਆ ਕਿ ਉਸਦੀ ਨੂੰਹ ਨੇ ਬਹੁਤ ਸਾਰੇ ਫਲ ਕੱਟ ਕੇ ਰੱਖੇ ਹੋਏ ਸਨ। ਖੁਦ ਵੀ ਖਾ ਰਹੀ ਸੀ ਤੇ ਆਪਣੇ ਬੱਚਿਆਂ ਨੂੰ ਖਵਾ ਰਹੀ ਸੀ। ਬਚਿਆ ਹੋਇਆ ਫਲ ਨੌਕਰਾਣੀ ਨੂੰ ਦੇ ਕੇ ਕਹਿ ਰਹੀ ਸੀ, "ਇਹ ਲੈ, ਘਰ ਲੈ ਜਾ, ਬੱਚਿਆਂ ਨੂੰ ਦੇ ਦੇਣਾ।" ਕਰਮਜੀਤ ਕੌਰ ਨੇ ਇਹ ਮੰਜ਼ਰ ਦੇਖਿਆ ਤਾਂ ਇੱਕ ਲੰਬਾ ਸਾਹ ਭਰ ਕੇ ਚੁੱਪ ਰਹਿ ਗਈ। ਉਸਨੂੰ ਫਲ ਖਾਂਦੇ ਹੋਏ ਮੁੱਦਤਾਂ ਹੋ ਗਈਆਂ ਸਨ। ਉਹ ਨੂੰਹ ਦੇ ਕੋਲ ਆਈ ਤਾਂ ਪੁੱਤ ਵੀ ਉੱਥੇ ਆ ਗਿਆ। ਕਰਮਜੀਤ ਕੌਰ ਕਹਿਣ ਲੱਗੀ, "ਸਾਡੇ ਘਰ ਦਾ ਰਾਸ਼ਨ ਖ਼ਤਮ ਹੋ ਗਿਆ ਹੈ। ਇਸ ਮਹੀਨੇ ਤੁਸੀਂ ਪੈਸੇ ਵੀ ਨਹੀਂ ਦਿੱਤੇ। ਜੇ ਰਾਸ਼ਨ ਨਹੀਂ ਪਾਉਣਾ ਤਾਂ ਪੈਸੇ ਹੀ ਦੇ ਦਿਓ, ਘੱਟੋ-ਘੱਟ ਮੈਂ ਰਾਸ਼ਨ ਤਾਂ ਮੰਗਵਾ ਲਵਾਂ।" ਪਰ ਵੱਡਾ ਪੁੱਤ ਫ਼ੌਰਨ ਬੋਲ ਪਿਆ, "ਇਸ ਮਹੀਨੇ ਕੁਝ ਖ਼ਾਸ ਆਮਦਨ ਨਹੀਂ ਹੋਈ, ਪਾਪਾ ਕੋਲ ਪੈਸੇ ਹੋਣਗੇ, ਉਹਨਾਂ ਤੋਂ ਖਰਚਾ ਚਲਾ ਲਿਓ।" ਕਰਮਜੀਤ ਕੌਰ ਨੇ ਕਿਹਾ, "ਇਹਨਾਂ ਦੀ ਪੈਨਸ਼ਨ ਆਉਣ ਵਿੱਚ ਅਜੇ ਕੁਝ ਸਮਾਂ ਲੱਗੇਗਾ। ਤੁਸੀਂ ਤਾਂ ਇੰਨਾ ਕਮਾਉਂਦੇ ਹੋ, ਕੀ ਸਾਨੂੰ ਰਾਸ਼ਨ ਵੀ ਨਹੀਂ ਦੇ ਸਕਦੇ?" ਵੱਡਾ ਪੁੱਤ ਗੁੱਸੇ ਨਾਲ ਕਹਿਣ ਲੱਗਾ, "ਮਾਂ, ਇੱਕ ਵਾਰ ਕਹਿ ਦਿੱਤਾ ਨਾ ਕਿ ਮੇਰੇ ਕੋਲ ਪੈਸੇ ਨਹੀਂ ਹਨ ਤਾਂ ਨਹੀਂ ਹਨ। ਮੈਂ ਆਪਣੇ ਬਾਲ-ਬੱਚਿਆਂ ਤੇ ਘਰਵਾਲੀ ਦੇ ਖਰਚੇ ਪੂਰੇ ਕਰਾਂ ਜਾਂ ਤੁਹਾਡਾ ਵੀ ਖਰਚਾ ਚੱਕਾਂ?" ਕਰਮਜੀਤ ਕੌਰ ਦੀ ਬਹੁਤ ਬੇਇੱਜ਼ਤੀ ਹੋਈ। ਉਹ ਅੱਖਾਂ ਵਿੱਚੋਂ ਹੰਝੂ ਪੂੰਝਦੀ ਹੋਈ ਘਰ ਵਾਪਸ ਆ ਗਈ।
ਘਰ ਆ ਕੇ ਜਦੋਂ ਉਸਨੇ ਗੁਰਬਖਸ਼ ਸਿੰਘ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਠੰਡਾ ਸਾਹ ਭਰ ਕੇ ਰਹਿ ਗਏ। ਫਿਰ ਉਹ ਕਰਮਜੀਤ ਕੌਰ ਨੂੰ ਕਹਿਣ ਲੱਗੇ, ਕਿਉਂ ਨਾ ਅਸੀਂ ਇਸ ਮੁਹੱਲੇ ਵਿੱਚ ਛੋਟੀ ਜਿਹੀ ਦੁਕਾਨ ਖੋਲ੍ਹ ਲਈਏ। ਰੋਜ਼ਮੱਰਾ ਦੀਆਂ ਲੋੜੀਂਦੀਆਂ ਚੀਜ਼ਾਂ ਰੱਖਾਂਗੇ, ਵਧੀਆ ਕਮਾਈ ਹੋ ਜਾਵੇਗੀ। ਦੋ ਵੇਲੇ ਦੇ ਖਾਣੇ ਦੇ ਪੈਸੇ ਬਣ ਜਾਣਗੇ। ਸਾਡੇ ਵਰਗੇ ਬੁੱਢਿਆਂ ਲਈ ਇਹੀ ਬਹੁਤ ਹੈ। ਕਰਮਜੀਤ ਕੌਰ ਸੋਚ ਵਿੱਚ ਪੈ ਗਈ ਤੇ ਫਿਰ ਕਹਿਣ ਲੱਗੀ, ਪੈਸਿਆਂ ਦੀ ਫ਼ਿਕਰ ਨਾ ਕਰੋ, ਮੇਰੀਆਂ ਚੂੜੀਆਂ ਤੇ ਵਾਲੀਆਂ ਪਈਆਂ ਹਨ। ਤੁਸੀਂ ਉਹ ਵੇਚ ਕੇ ਦੁਕਾਨ ਸ਼ੁਰੂ ਕਰੋ। ਗੁਰਬਖਸ਼ ਸਿੰਘ ਨੇ ਕਿਹਾ, ਨਹੀਂ ਨਹੀਂ, ਮੈਂ ਕਰਜ਼ਾ ਲੈ ਲਵਾਂਗਾ, ਪਰ ਤੇਰੀਆਂ ਸੋਨੇ ਦੀਆਂ ਵਾਲੀਆਂ ਤੇ ਚੂੜੀਆਂ ਹਰਗਿਜ਼ ਨਹੀਂ ਵੇਚਾਂਗਾ। ਪਰ ਕਰਮਜੀਤ ਕੌਰ ਨੇ ਉਹ ਵਾਲੀਆਂ ਤੇ ਸੋਨੇ ਦੀਆਂ ਚੂੜੀਆਂ ਲਿਆ ਕੇ ਗੁਰਬਖਸ਼ ਸਿੰਘ ਦੇ ਹੱਥਾਂ 'ਤੇ ਰੱਖ ਦਿੱਤੀਆਂ ਤੇ ਕਹਿਣ ਲੱਗੀ, ਮੈਂ ਹੁਣ ਬੁੱਢੀ ਹੋ ਗਈ ਹਾਂ, ਪੁੱਤ ਨੂੰ ਆਪਣੇ ਘਰਾਂ ਵਾਲੇ ਹੋ ਗਏ ਹਨ, ਮੈਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਹੈ। ਗੁਰਬਖਸ਼ ਸਿੰਘ ਪਹਿਲਾਂ ਤਾਂ ਮਨ੍ਹਾ ਕਰਦੇ ਰਹੇ, ਪਰ ਫਿਰ ਆਪਣੀ ਪਤਨੀ ਦੀ ਗੱਲ ਮੰਨ ਕੇ ਉਹ ਚੀਜ਼ਾਂ ਵੇਚ ਕੇ ਆਪਣੇ ਮੁਹੱਲੇ ਵਿੱਚ ਇੱਕ ਦੁਕਾਨ ਖੋਲ੍ਹ ਲਈ। ਉੱਥੇ ਚੀਜ਼ਾਂ ਵੇਚਣ ਲੱਗ ਪਏ। ਮੁਹੱਲੇ ਵਿੱਚ ਗੁਰਬਖਸ਼ ਸਿੰਘ ਦੀ ਬੜੀ ਇੱਜ਼ਤ ਸੀ। ਸਭ ਉਹਨਾਂ ਦੀ ਬਹੁਤ ਕਦਰ ਕਰਦੇ ਸਨ। ਜਦੋਂ ਖ਼ਬਰ ਮਿਲੀ ਕਿ ਗੁਰਬਖਸ਼ ਸਿੰਘ ਨੇ ਮੁਹੱਲੇ ਵਿੱਚ ਦੁਕਾਨ ਖੋਲ੍ਹੀ ਹੈ ਤਾਂ ਲੋਕ ਉਹਨਾਂ ਤੋਂ ਹੀ ਸਮਾਨ ਲੈਣ ਲੱਗ ਪਏ। ਇਸ ਤਰ੍ਹਾਂ ਉਹਨਾਂ ਦੀ ਆਮਦਨ ਵੀ ਚੰਗੀ ਹੋਣ ਲੱਗੀ ਤੇ ਉਹ ਆਪਣੀ ਘਰਵਾਲੀ ਨਾਲ ਚੰਗਾ ਗੁਜ਼ਾਰਾ ਕਰਨ ਲੱਗੇ ਸਨ। ਘਰਵਾਲੀ ਵੀ ਬਹੁਤ ਖੁਸ਼ ਸੀ। ਗੁਰਬਖਸ਼ ਸਿੰਘ ਕਹਿਣ ਲੱਗੇ, ਜੇ ਮੇਰੀ ਚੰਗੀ ਕਮਾਈ ਹੋਈ ਤਾਂ ਸਾਲ ਦੇ ਅੰਦਰ ਹੀ ਤੈਨੂੰ ਪੈਸੇ ਜੋੜ ਕੇ ਫਿਰ ਤੋਂ ਵਾਲੀਆਂ ਤੇ ਚੂੜੀਆਂ ਬਣਵਾ ਕੇ ਦੇਵਾਂਗਾ। ਉੱਥੇ ਹੀ ਜਦੋਂ ਪੁੱਤਾਂ ਨੂੰ ਪਤਾ ਲੱਗਾ ਕਿ ਸਾਡੇ ਪਿਓ ਨੇ ਕਾਰੋਬਾਰ ਸ਼ੁਰੂ ਕਰ ਲਿਆ ਹੈ ਤਾਂ ਪੈਸੇ ਵੀ ਚੰਗੇ ਕਮਾ ਰਿਹਾ ਹੈ, ਉਹਨਾਂ ਦੇ ਮੱਥੇ 'ਤੇ ਤਿਊੜੀਆਂ ਪੈ ਗਈਆਂ। ਉਹ ਆਪਣੇ ਪਿਓ ਨਾਲ ਜਲਨ ਕਰਨ ਲੱਗ ਪਏ। ਲਾਲਚੀ ਤੇ ਜਾਹਿਲ ਤਾਂ ਉਹ ਸਨ ਹੀ, ਅੱਜ ਤੱਕ ਕੋਈ ਕੰਮ ਨਾ ਕਰ ਸਕੇ। ਜੋ ਵੀ ਕਾਰੋਬਾਰ ਪਿਓ ਨੇ ਲਗਾਇਆ, 2-3 ਮਹੀਨੇ ਬਾਅਦ ਛੱਡ ਦਿੰਦੇ ਸਨ। ਇਸੇ ਤਰ੍ਹਾਂ ਅੱਜ ਤੱਕ ਪਿਓ ਦੇ ਪੈਸਿਆਂ 'ਤੇ ਐਸ਼ ਕਰ ਰਹੇ ਸਨ। ਜਦੋਂ ਉਹਨਾਂ ਦੀ ਵਿਆਹ ਦੀ ਉਮਰ ਆਈ ਤਾਂ ਦੋਵੇਂ ਭਰਾਵਾਂ ਨੇ ਗੁਰਬਖਸ਼ ਸਿੰਘ ਨੂੰ ਕਿਹਾ ਸੀ ਕਿ ਸਾਨੂੰ ਵੱਖ-ਵੱਖ ਘਰ ਬਣਾ ਦੇਵੋ, ਅਸੀਂ ਇਸ ਘਰ ਵਿੱਚ ਨਹੀਂ ਰਹਿਣਾ। ਗੁਰਬਖਸ਼ ਸਿੰਘ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਦੋਵੇਂ ਪੁੱਤਾਂ ਲਈ ਵੱਖ-ਵੱਖ ਘਰ ਬਣਾਉਣ ਲਈ ਲਾ ਦਿੱਤੀ। ਉਹਨਾਂ ਦੇ ਵਿਆਹ ਕਰਵਾ ਦਿੱਤੇ, ਪਰ ਵਿਆਹ ਤੋਂ ਬਾਅਦ ਦੋਵੇਂ ਪੁੱਤ ਆਪਣੀਆਂ-ਆਪਣੀਆਂ ਘਰਵਾਲੀਆਂ ਦੇ ਹੀ ਹੋ ਕੇ ਰਹਿ ਗਏ। ਆਪਣਾ ਵੱਖ-ਵੱਖ ਹਿੱਸਾ ਵੰਡ ਲਿਆ ਤੇ ਮਾਪਿਆਂ ਨਾਲ ਪੂਰੀ ਤਰ੍ਹਾਂ ਬੇਗਾਨਾ ਸਲੂਕ ਕਰਨ ਲੱਗ ਪਏ। ਇੱਥੋਂ ਤੱਕ ਕਿ ਘਰ ਦੇ ਵਿਚਕਾਰ ਕੰਧ ਵੀ ਖੜ੍ਹੀ ਕਰ ਲਈ। ਹੁਣ ਜਦੋਂ ਰਿਟਾਇਰਮੈਂਟ ਦੇ ਪੈਸੇ ਵੀ ਖ਼ਤਮ ਹੋ ਗਏ, ਘਰ ਵਿੱਚ ਰਾਸ਼ਨ ਵੀ ਘਟਣ ਲੱਗਾ ਤਾਂ ਦੋਵੇਂ ਪੁੱਤ ਮੂੰਹ ਚੱਕ ਕੇ ਪਿਓ ਦੀ ਦੁਕਾਨ 'ਤੇ ਆਉਣ ਲੱਗੇ। ਗੁਰਬਖਸ਼ ਸਿੰਘ ਨੇ ਪੁੱਤਾਂ ਨੂੰ ਦੁਕਾਨ 'ਤੇ ਦੇਖਿਆ ਤਾਂ ਚਿਹਰੇ 'ਤੇ ਖੁਸ਼ੀ ਤੇ ਚਮਕ ਆ ਗਈ। ਸੋਚਿਆ ਕਿ ਸ਼ਾਇਦ ਪੁੱਤ ਪਿਓ ਦੀ ਕਮਾਈ ਦੇਖਣ ਤੇ ਕੁਝ ਮਿੱਠੇ ਬੋਲ ਬੋਲਣ ਆਏ ਹੋਣ, ਪਰ ਅਜਿਹਾ ਕੁਝ ਨਾ ਹੋਇਆ। ਪੁੱਤ ਆਏ, ਘਰ ਦਾ ਸੌਦਾ ਲਿਆ ਤੇ ਬਿਨਾਂ ਪੈਸੇ ਦਿੱਤੇ ਚਲੇ ਗਏ। ਕਹਿਣ ਲੱਗੇ, ਅਗਲੀ ਵਾਰ ਜਦੋਂ ਸੌਦਾ ਲੈਣ ਆਵਾਂਗੇ ਤਾਂ ਇਕੱਠੇ ਹੀ ਪੈਸੇ ਦੇ ਦੇਵਾਂਗੇ। ਇਸ ਤੋਂ ਬਾਅਦ ਫਿਰ ਉਹਨਾਂ ਦਾ ਹਫ਼ਤਾ ਵਾਰੀ ਕੰਮ ਹੀ ਬਣ ਗਿਆ। ਉਹ ਆਉਂਦੇ, ਦੁਕਾਨ ਤੋਂ ਸੌਦਾ ਲੈ ਜਾਂਦੇ, ਪਰ ਪੈਸਿਆਂ ਦੇ ਨਾਂ 'ਤੇ ਇੱਕ ਫੁੱਟੀ ਕੌੜੀ ਵੀ ਨਾ ਦਿੰਦੇ। ਗੁਰਬਖਸ਼ ਸਿੰਘ ਪਹਿਲਾਂ ਤਾਂ ਚੁੱਪ ਰਹੇ, ਪਰ ਜਦੋਂ ਤੀਜੀ ਵਾਰ ਪੁੱਤ ਸੌਦਾ ਲੈਣ ਆਏ ਤਾਂ ਸੌਦਾ ਦੇਣ ਤੋਂ ਪਹਿਲਾਂ ਗੁਰਬਖਸ਼ ਸਿੰਘ ਕਹਿਣ ਲੱਗੇ, "ਪਹਿਲਾਂ ਦਾ ਬਕਾਇਆ ਦਿਓ, ਦੋ ਵਾਰ ਦੇ ਪੈਸੇ ਵੀ ਤੁਸੀਂ ਨਹੀਂ ਦਿੱਤੇ। ਮੈਂ ਦੁਕਾਨ ਦਾ ਸਮਾਨ ਲਿਆਉਣਾ ਹੈ, ਸਮਾਨ ਘਟਦਾ ਜਾ ਰਿਹਾ ਹੈ। ਤੁਸੀਂ ਪੈਸੇ ਦਿਓਗੇ ਤਾਂ ਮੈਂ ਅੱਜ ਨਵਾਂ ਸੌਦਾ ਲਿਆਵਾਂਗਾ।" ਉਸੇ ਵੇਲੇ ਉੱਥੇ ਪਿੰਡ ਦੇ ਹੋਰ ਵੀ ਦੋ ਤਿੰਨ ਲੋਕ ਮੌਜੂਦ ਸਨ। ਗੁਰਬਖਸ਼ ਸਿੰਘ ਦੇ ਦੋਵੇਂ ਪੁੱਤ ਕਹਿਣ ਲੱਗੇ, "ਚਾਚਾ ਜੀ, ਵੇਖ ਲਿਆ, ਪਿਓ ਅਜਿਹੇ ਹੁੰਦੇ ਹਨ। ਸਹੀ ਹੈ, ਸਾਡੇ ਪਿਓ ਨੇ ਦੁਕਾਨ ਖੋਲ੍ਹ ਲਈ ਹੈ, ਪਰ ਦੇਖੋ ਤਾਂ ਸਹੀ, ਆਪਣੇ ਹੀ ਪੁੱਤਾਂ ਤੋਂ ਸੌਦੇ ਦੇ ਪੈਸੇ ਮੰਗ ਰਿਹਾ ਹੈ। ਕੀ ਤੁਸੀਂ ਆਪਣੇ ਵੀ ਪੁੱਤਾਂ ਨਾਲ ਅਜਿਹਾ ਕਰਦੇ ਹੋ?" ਉਹ ਸ਼ਖ਼ਸ ਕਹਿਣ ਲੱਗੇ, "ਨਹੀਂ, ਸਾਡੇ ਘਰ ਵਿੱਚ ਤਾਂ ਅਜਿਹਾ ਕੁਝ ਨਹੀਂ ਹੁੰਦਾ। ਅਸੀਂ ਕਦੇ ਪੁੱਤਾਂ ਤੋਂ ਪੈਸੇ ਨਹੀਂ ਲਏ, ਬਲਕਿ ਘਰ ਦਾ ਸਾਰਾ ਖਰਚਾ ਮਿਲ ਵੰਡ ਕੇ ਚਲਾਉਂਦੇ ਹਾਂ।" ਗੁਰਬਖਸ਼ ਸਿੰਘ ਨੇ ਇਹ ਸੁਣਿਆ ਤਾਂ ਇੱਕ ਗਹਿਰਾ ਸਾਹ ਭਰ ਕੇ ਸੋਚਿਆ, ਮੇਰੇ ਪੁੱਤਾਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਹਨ। ਵਿਆਹ ਦੇ ਬਾਅਦ ਹੀ ਆਪਣੀ ਰੋਟੀ ਵੱਖ ਕਰ ਲਈ। ਜੇ ਇਹ ਮੁਫ਼ਤ ਵਿੱਚ ਸੌਦਾ ਲੈ ਜਾਣਾ ਚਾਹੁੰਦੇ ਹਨ ਤਾਂ ਫਿਰ ਇਹਨਾਂ ਨੂੰ ਪੈਸੇ ਵੀ ਦੇਣੇ ਚਾਹੀਦੇ ਹਨ, ਤਾਂ ਜੋ ਮੇਰੀ ਦੁਕਾਨ ਅੱਗੇ ਵਧ ਸਕੇ। ਪਰ ਦੋਵੇਂ ਪੁੱਤ ਮੁਫ਼ਤ ਵਿੱਚ ਹੀ ਸਮਾਨ ਲੈ ਕੇ ਉੱਥੋਂ ਚਲੇ ਗਏ। ਕੁਝ ਦਿਨ ਬੀਤੇ ਤਾਂ ਦੋਵਾਂ ਨੇ ਇੱਕ ਨਵਾਂ ਹੀ ਕੰਮ ਅਪਣਾ ਲਿਆ। ਜਿਵੇਂ ਹੀ ਲੰਚ ਦਾ ਸਮਾਂ ਹੁੰਦਾ, ਗੁਰਬਖਸ਼ ਸਿੰਘ ਰੋਟੀ ਖਾਣ ਲਈ ਦੁਕਾਨ ਤੋਂ ਜਾਂਦੇ ਤਾਂ ਸਾਹਮਣੇ ਹੀ ਦੁੱਧ ਵਾਲੇ ਨੂੰ ਕਹਿ ਦਿੰਦੇ ਕਿ ਮੇਰੀ ਦੁਕਾਨ ਦਾ ਧਿਆਨ ਰੱਖਣਾ, ਮੈਂ ਜਲਦੀ ਖਾਣਾ ਖਾ ਕੇ ਵਾਪਸ ਆ ਜਾਵਾਂਗਾ। ਉਹਨਾਂ ਦੇ ਜਾਣ ਤੋਂ ਬਾਅਦ ਕਦੇ ਵੱਡਾ ਪੁੱਤ ਤੇ ਕਦੇ ਛੋਟਾ ਪੁੱਤ ਦੁਕਾਨ ਵਿੱਚ ਆ ਜਾਂਦਾ। ਦੁੱਧ ਵਾਲਾ ਉਹਨਾਂ ਨੂੰ ਵੇਖ ਕੇ ਸਕੂਨ ਨਾਲ ਸੋਚਦਾ ਕਿ ਪੁੱਤ ਆ ਗਏ ਹਨ ਰਖਵਾਲੀ ਲਈ, ਪਰ ਉਸਨੂੰ ਕੀ ਪਤਾ ਸੀ ਇਹ ਤਾਂ ਬਾਪ ਦੇ ਹੀ ਦੁਸ਼ਮਣ ਬਣੇ ਬੈਠੇ ਹਨ, ਗੁਰਬਖਸ਼ ਸਿੰਘ ਨੂੰ ਕੰਗਾਲ ਕਰਨ ਦੀ ਨੀਅਤ ਰੱਖਦੇ ਹਨ। ਉਹ ਗੱਲੇ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਲੈ ਜਾਂਦੇ। ਇੱਕ ਵਾਰ ਏਦਾਂ ਹੋਇਆ, ਫਿਰ ਦੋ ਵਾਰ ਹੋਇਆ ਤਾਂ ਗੁਰਬਖਸ਼ ਸਿੰਘ ਨੂੰ ਪੈਸੇ ਘੱਟ ਲੱਗਣ ਲੱਗ ਪਏ। ਪਰ ਹੌਲੀ-ਹੌਲੀ ਤਾਂ ਸਾਰੇ ਪੈਸੇ ਹੀ ਗਾਇਬ ਹੋਣ ਲੱਗੇ। ਗੁਰਬਖਸ਼ ਸਿੰਘ ਨੂੰ ਦੁੱਧ ਵਾਲੇ 'ਤੇ ਸ਼ੱਕ ਹੋਇਆ ਕਿ ਸ਼ਾਇਦ ਉਹ ਹੀ ਪੈਸੇ ਕੱਢਦਾ ਹੋਵੇਗਾ। ਇੱਕ ਵਾਰ ਤਾਂ ਉਹ ਦੁੱਧ ਵਾਲੇ ਨਾਲ ਲੜ ਪਏ, ਪਰ ਉਹ ਕਹਿਣ ਲੱਗਾ, "ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਪੁੱਤ ਇੱਥੇ ਆਉਂਦੇ ਹਨ, ਮੈਂ ਨਿਸ਼ਚਿੰਤ ਹੋ ਕੇ ਅੰਦਰ ਚਲਾ ਜਾਂਦਾ ਹਾਂ।" ਇਸ ਤੋਂ ਬਾਅਦ ਕੀ ਹੋਇਆ, ਇਹ ਕਿਸੇ ਨੂੰ ਕੀ ਪਤਾ। ਗੁਰਬਖਸ਼ ਸਿੰਘ ਨੂੰ ਤਾਂ ਪੂਰੀ ਤਰ੍ਹਾਂ ਪਤਾ ਲੱਗ ਚੁੱਕਾ ਸੀ ਕਿ ਇਹ ਸਾਰਾ ਕੁਝ ਇੱਕ ਵਾਰ ਫਿਰ ਉਹਨਾਂ ਦੇ ਆਪਣੇ ਪੁੱਤ ਹੀ ਕਰ ਰਹੇ ਹਨ। ਦੁਕਾਨ ਤਾਂ ਬਿਲਕੁਲ ਖਾਲੀ ਹੋ ਗਈ ਸੀ। ਜੋ ਥੋੜ੍ਹਾ ਬਹੁਤ ਸਮਾਨ ਸੀ, ਉਹ ਵੀ ਵੇਚ ਕੇ ਮੁਸ਼ਕਲ ਨਾਲ ਇੱਕ ਵਾਰ ਦੇ ਖਾਣ ਦਾ ਪੈਸਾ ਹੀ ਬਣਦਾ ਸੀ। ਘਰ ਵਿੱਚ ਰਾਸ਼ਨ ਬਿਲਕੁਲ ਹੀ ਖ਼ਤਮ ਹੋ ਗਿਆ ਸੀ। ਕਰਮਜੀਤ ਕੌਰ ਵੱਖ ਹੀ ਪਰੇਸ਼ਾਨ ਸੀ। ਉਹ ਇੱਕ ਅੱਧ ਵਾਰ ਪੁੱਤਾਂ ਕੋਲ ਵੀ ਗਈ ਤੇ ਕਹਿੰਦੀ, "ਪੁੱਤ, ਕੁਝ ਪੈਸੇ ਦੇ ਦਿਓ ਤਾਂ ਜੋ ਦੁਕਾਨ ਲਈ ਸਮਾਨ ਲਿਆ ਸਕੀਏ।" ਪਰ ਪੁੱਤ ਕਹਿੰਦੇ, "ਅਸੀਂ ਕਿੱਥੋਂ ਪੈਸੇ ਦਈਏ? ਕੀ ਸਾਡੇ ਨਾਲ ਪੁੱਛ ਕੇ ਪਾਪਾ ਨੇ ਦੁਕਾਨ ਖੋਲ੍ਹੀ ਸੀ? ਸਾਡੇ ਕੋਲ ਤਾਂ ਇੱਕ ਵੀ ਰੁਪਿਆ ਨਹੀਂ।" ਕਰਮਜੀਤ ਕੌਰ ਨੇ ਕਈ ਵਾਰ ਪੁੱਤਾਂ ਨੂੰ ਕਿਹਾ ਕਿ ਤੁਸੀਂ ਲੁਕ ਕੇ ਸਾਡੀ ਦੁਕਾਨ 'ਤੇ ਪੈਸੇ ਚੋਰੀ ਕਰਦੇ ਹੋ, ਜੋ ਸੌਦਾ ਤੇ ਪੈਸੇ ਲੈ ਗਏ ਹੋ।
ਉਹ ਵਾਪਸ ਦੇ ਦਿਓ। ਪਰ ਦੋਵੇਂ ਪੁੱਤ ਕਦੇ ਵੀ ਨਾ ਮੰਨੇ, ਉਲਟਾ ਮਾਪਿਆਂ ਨੂੰ ਗਾਲ੍ਹਾਂ ਕੱਢਣ ਲੱਗੇ ਤੇ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਦੁਕਾਨ ਬਿਲਕੁਲ ਖਾਲੀ ਹੋ ਚੁੱਕੀ ਸੀ। ਜੋ ਥੋੜ੍ਹਾ ਬਹੁਤ ਸਮਾਨ ਬਚਿਆ ਸੀ, ਉਹ ਵੇਚ ਕੇ ਉਹਨਾਂ ਨੇ ਆਪਣੇ ਲਈ ਕੁਝ ਖਾਣਾ ਖਰੀਦਿਆ। ਹੁਣ ਤਾਂ ਹਾਲ ਇਹ ਸੀ ਕਿ ਦੁਕਾਨ ਵਿੱਚ ਇੱਕ ਰੁਪਏ ਦੀ ਵੀ ਚੀਜ਼ ਨਹੀਂ ਬਚੀ ਸੀ। ਅਗਲੇ ਦਿਨ ਗੁਰਬਖਸ਼ ਸਿੰਘ ਨੇ ਆਪਣੀ ਦੁਕਾਨ ਬੰਦ ਕਰ ਦਿੱਤੀ। ਲੋਕ ਸਵੇਰੇ-ਸਵੇਰੇ ਸੌਦਾ ਲੈਣ ਆਏ ਤਾਂ ਦੁਕਾਨ ਬੰਦ ਦੇਖੀ। ਪੁੱਤਾਂ ਨੇ ਵੀ ਮਾਪਿਆਂ ਦਾ ਮਜ਼ਾਕ ਉਡਾਇਆ, ਚੰਗਾ ਹੋਇਆ ਹੁਣ ਪਾਪਾ ਦੀ ਦੁਕਾਨ ਵੀ ਬੰਦ ਹੋ ਗਈ, ਨਹੀਂ ਤਾਂ ਬੜਾ ਇਤਰਾਉਂਦੇ ਫਿਰਦੇ ਸਨ ਕਿ ਮੈਂ ਕਮਾ ਰਿਹਾ ਹਾਂ ਤੇ ਪੁੱਤ ਵਿਹਲੇ ਹਨ। ਉਹ ਤਾਂ ਇੱਕ ਹਫ਼ਤੇ ਤੱਕ ਆਪਣੇ ਮਾਪਿਆਂ ਦੇ ਘਰ ਦੀ ਸੂਰਤ ਵੀ ਨਾ ਦੇਖੀ। ਜਦੋਂ ਇੱਕ ਡੇਢ ਹਫ਼ਤਾ ਦੁਕਾਨ ਬੰਦ ਰਹੀ ਤਾਂ ਲੋਕ ਆ ਕੇ ਬਲਬੀਰ ਨੂੰ ਕਹਿਣ ਲੱਗੇ, ਸਾਨੂੰ ਇਹ ਦੁਕਾਨ ਕਿਰਾਏ 'ਤੇ ਚਾਹੀਦੀ ਹੈ, ਅਸੀਂ ਕਿਰਾਇਆ ਦੇ ਦੇਵਾਂਗੇ। ਦੋਵੇਂ ਤਾਂ ਪਹਿਲਾਂ ਹੀ ਲਾਲਚੀ ਸਨ, ਤੁਰੰਤ ਮੰਨ ਗਏ। ਘਰ ਆ ਕੇ ਜਦੋਂ ਪਿਓ ਤੋਂ ਦੁਕਾਨ ਦੀ ਚਾਬੀ ਲੈਣੀ ਚਾਹੀ, ਘਰ ਖਾਲੀ ਸੀ, ਮਾਪੇ ਘਰ ਵਿੱਚ ਮੌਜੂਦ ਨਹੀਂ ਸੀ। ਬਲਬੀਰ ਕਹਿੰਦਾ, ਫਿਕਰ ਕਰਨ ਦੀ ਲੋੜ ਨਹੀਂ, ਅਸੀਂ ਦੁਕਾਨ ਦਾ ਤਾਲਾ ਤੋੜ ਕੇ ਨਵਾਂ ਤਾਲਾ ਲਾ ਦੇਵਾਂਗੇ। ਉਹ ਲੋਕ ਦੁਕਾਨ ਵੱਲ ਆ ਗਏ। ਜਿਵੇਂ ਹੀ ਦਰਵਾਜ਼ਾ ਖੋਲ੍ਹਣਾ ਚਾਹਿਆ ਤਾਂ ਪਤਾ ਲੱਗਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ। ਇਹ ਸਭ ਦੇਖ ਕੇ ਹੈਰਾਨ ਰਹਿ ਗਏ, ਅੰਦਰੋਂ ਕਿਵੇਂ ਬੰਦ ਹੋ ਸਕਦਾ ਹੈ? ਜਦੋਂ ਲੋਕਾਂ ਨੇ ਮਿਲ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦਾ ਮੰਜ਼ਰ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਗੁਰਬਖਸ਼ ਸਿੰਘ ਤੇ ਉਹਨਾਂ ਦੀ ਪਤਨੀ ਕਰਮਜੀਤ ਕੌਰ ਦੁਕਾਨ ਵਿੱਚ ਹੀ ਜ਼ਮੀਨ 'ਤੇ ਪਏ ਸਨ। ਬੱਚੇ ਨੇੜੇ ਆ ਕੇ ਦੇਖਣ ਲੱਗੇ। ਪਿੰਡ ਵਾਲਿਆਂ ਨੇ ਕਿਹਾ ਕਿ ਹੱਥ ਨਾ ਲਗਾਓ ਤੇ ਪੁਲਿਸ ਨੂੰ ਖ਼ਬਰ ਦਿੱਤੀ ਗਈ। ਪੁਲਿਸ ਆਈ, ਦੋਵਾਂ ਨੂੰ ਹਸਪਤਾਲ ਲੈ ਗਈ। ਉੱਥੇ ਹੀ ਇਹ ਪੁਸ਼ਟੀ ਹੋਈ ਕਿ ਦੋਵਾਂ ਦੀ ਮੌਤ 3 ਦਿਨ ਪਹਿਲਾਂ ਹੋ ਚੁੱਕੀ ਸੀ। ਭੁੱਖੇ ਰਹਿਣ ਕਾਰਨ ਗੁਰਬਖਸ਼ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਕਰਮਜੀਤ ਕੌਰ ਦੀ ਦਿਮਾਗ ਦੀ ਨਸ ਫਟ ਗਈ ਸੀ। ਇਹ ਦੇਖ ਕੇ ਬੱਚੇ ਇੱਕ ਪਲ ਲਈ ਕੰਬ ਗਏ। ਉਹਨਾਂ ਦੇ ਮਾਪੇ 3 ਦਿਨ ਤੋਂ ਮਰੇ ਪਏ ਸਨ। ਮੁਹੱਲੇ ਵਾਲੇ ਇਕੱਠੇ ਹੋ ਚੁੱਕੇ ਸਨ, ਪਰ ਹਰ ਕੋਈ ਪੁੱਤਾਂ ਨੂੰ ਪੁੱਛ ਰਿਹਾ ਸੀ, ਤੁਸੀਂ ਇੰਨੇ ਬੇਖ਼ਬਰ ਕਿਵੇਂ ਹੋਏ? ਤੁਹਾਡੇ ਮਾਪੇ ਲਾਵਾਰਸਾਂ ਵਾਂਗ ਦੁਕਾਨ ਵਿੱਚ ਮਰੇ ਪਏ ਸਨ ਤੇ ਤੁਸੀਂ ਵੇਖਿਆ ਵੀ ਨਹੀਂ? ਪੁੱਤ ਚੁੱਪ ਰਹੇ, ਕਹਿਣ ਨੂੰ ਕੀ ਕਹਿੰਦੇ? ਉਹਨਾਂ ਨੇ ਤਾਂ ਮਾਪਿਆਂ ਨਾਲ ਸਾਰੇ ਰਿਸ਼ਤੇ-ਨਾਤੇ ਤੋੜ ਦਿੱਤੇ ਸਨ। ਆਖ਼ਿਰਕਾਰ ਉਹਨਾਂ ਨੇ ਮਾਪਿਆਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਕੁਝ ਦਿਨ ਲੋਕ ਆਉਂਦੇ ਰਹੇ, ਫਿਰ ਆਪਣੇ ਕੰਮ ਵਿੱਚ ਰੁੱਝ ਗਏ। ਬਾਅਦ ਵਿੱਚ ਫਿਰ ਲੋਕਾਂ ਨੇ ਦੁਕਾਨ ਕਿਰਾਏ 'ਤੇ ਲੈਣੀ ਚਾਹੀ। ਬਲਬੀਰ ਨੇ ਉਹ ਦੁਕਾਨ ਕਿਰਾਏ 'ਤੇ ਦੇ ਦਿੱਤੀ, ਪਰ ਹੈਰਾਨੀ ਇਹ ਸੀ ਕਿ ਕੋਈ ਵੀ ਦੁਕਾਨਦਾਰ ਉਸ ਦੁਕਾਨ ਵਿੱਚ ਇੱਕ ਹਫ਼ਤੇ ਤੋਂ ਵੱਧ ਨਹੀਂ ਟਿਕਿਆ। ਕਹਿੰਦੇ ਸਨ, ਬੜੀ ਅਜੀਬ ਦੁਕਾਨ ਹੈ, ਇੱਕ ਰੁਪਏ ਦੀ ਵੀ ਵਿਕਰੀ ਨਹੀਂ ਹੁੰਦੀ, ਉਲਟਾ ਨੁਕਸਾਨ ਹੋ ਜਾਂਦਾ ਹੈ। ਕੁਝ ਤਾਂ ਇਹ ਸੁਣ ਕੇ ਹੀ ਨਾ ਆਉਂਦੇ ਕਿ ਇਹ ਮਨਹੂਸ ਜਗ੍ਹਾ ਹੈ, ਇੱਥੇ ਗੁਰਬਖਸ਼ ਸਿੰਘ ਤੇ ਉਹਨਾਂ ਦੀ ਪਤਨੀ ਦੀ ਲਾਸ਼ ਮਿਲੀ ਸੀ। ਬਲਬੀਰ ਨੇ ਉਹ ਜ਼ਮੀਨ ਛੱਡ ਦਿੱਤੀ ਤੇ ਆਪਣੇ ਮਾਪਿਆਂ ਦਾ ਘਰ ਕਿਰਾਏ 'ਤੇ ਚਾੜ੍ਹ ਦਿੱਤਾ, ਪਰ ਉੱਥੇ ਵੀ ਕੋਈ ਜ਼ਿਆਦਾ ਨਹੀਂ ਰਹਿੰਦਾ ਸੀ।
ਹੌਲੀ-ਹੌਲੀ ਉਹਨਾਂ ਦੇ ਹਾਲਾਤ ਬਦਲ ਗਏ। ਗੁਜ਼ਾਰਾ ਮੁਸ਼ਕਿਲ ਹੋ ਗਿਆ ਤਾਂ ਘਰ ਦਾ ਕੁਝ ਹਿੱਸਾ ਵੇਚ ਦਿੱਤਾ। ਜਦੋਂ ਪੈਸੇ ਵੀ ਮੁੱਕਣ ਲੱਗੇ ਤਾਂ ਕਰਜ਼ਾ ਲੈ ਕੇ ਕਾਰੋਬਾਰ ਕਰਨ ਦੀ ਸੋਚੀ, ਪਰ ਕਿਸੇ ਕੰਮ ਵਿੱਚ ਕਾਮਯਾਬੀ ਨਾ ਹੋਈ ਤੇ ਪਤਨੀਆਂ ਨੇ ਵੀ ਉਹਨਾਂ ਨਾਲ ਲੜਨਾ ਸ਼ੁਰੂ ਕਰ ਦਿੱਤਾ। ਬੱਚੇ ਬੁਰੀਆਂ ਆਦਤਾਂ ਵਿੱਚ ਪੈ ਗਏ। ਕੁਝ ਸਾਲਾਂ ਵਿੱਚ ਦੋਵੇਂ ਭਰਾਵਾਂ ਦਾ ਮਨੋਬਲ ਟੁੱਟ ਗਿਆ। ਉਹ ਪਾਗਲਾਂ ਵਰਗੇ ਹੋ ਗਏ। ਜਦੋਂ ਬੱਚਿਆਂ ਨੂੰ ਸਮਝਾਉਂਦੇ ਤਾਂ ਉਹ ਉਲਟ ਗਾਲ੍ਹਾਂ ਕੱਢਦੇ। ਹੁਣ ਉਹਨਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੇ ਮਾਪਿਆਂ ਨਾਲ ਕਿੰਨਾ ਬੁਰਾ ਸਲੂਕ ਕੀਤਾ। ਜੋ ਕੁਝ ਉਹ ਆਪਣੇ ਮਾਪਿਆਂ ਨਾਲ ਕਰਦੇ ਆਏ ਸਨ, ਉਹੀ ਹੁਣ ਉਹਨਾਂ ਦੇ ਨਾਲ ਹੋ ਰਿਹਾ ਸੀ। ਦੋਵਾਂ ਨੂੰ ਅਜੀਬ ਬਿਮਾਰੀ ਲੱਗ ਗਈ ਸੀ। ਹਰ ਵੇਲੇ ਏਦਾਂ ਲੱਗਦਾ ਸੀ ਜਿਵੇਂ ਸਰੀਰ ਵਿੱਚ ਸੂਈਆਂ ਚੁੱਭ ਰਹੀਆਂ ਹੋਣ। ਕਈ ਡਾਕਟਰਾਂ ਨੂੰ ਦਿਖਾਇਆ, ਪਰ ਆਰਾਮ ਨਾ ਆਇਆ। ਉਹ ਸੂਈਆਂ ਇਸ ਕਦਰ ਤੇਜ਼ ਚੁੱਭਦੀਆਂ ਕਿ ਉਹ ਦਰਦ ਨਾਲ ਚੀਕ ਪੈਂਦੇ, ਆਪਣੇ ਸਰੀਰ ਨੂੰ ਨੋਚ ਲੈਂਦੇ। ਜਗ੍ਹਾ-ਜਗ੍ਹਾ ਜ਼ਖ਼ਮ ਹੋ ਚੁੱਕੇ ਸਨ। ਪਿੰਡ ਵਾਲਿਆਂ ਦਾ ਕਹਿਣਾ ਸੀ ਕਿ 10 ਸਾਲ ਬਾਅਦ ਬਲਬੀਰ ਤੇ ਜਸਕਰਨ ਵੀ ਮਰ ਚੁੱਕੇ ਸਨ। ਹੁਣ ਉਹਨਾਂ ਦੀਆਂ ਘਰਵਾਲੀਆਂ ਬੱਚਿਆਂ ਨੂੰ ਲੈ ਕੇ ਨਾ ਜਾਣੇ ਕਿੱਥੇ ਚਲੀਆਂ ਗਈਆਂ। ਗੁਰਬਖਸ਼ ਸਿੰਘ ਤੇ ਕਰਮਜੀਤ ਕੌਰ ਦਾ ਘਰ ਵੀ ਅੱਜ ਵੀ ਸੁੰਨਾ ਪਿਆ ਹੈ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੋ ਪੁੱਤ ਆਪਣੇ ਮਾਪਿਆਂ ਦੀ ਇੱਜ਼ਤ ਨਹੀਂ ਕਰਦੇ ਤੇ ਉਹਨਾਂ ਦੀ ਕਦਰ ਨਹੀਂ ਸਮਝਦੇ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਚੈਨ ਖਤਮ ਹੋ ਜਾਂਦਾ ਹੈ। ਉਹ ਪਛਤਾਵੇ ਵਿੱਚ ਜਿਉਣ ਲਈ ਮਜਬੂਰ ਹੋ ਜਾਂਦੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।